ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਗੱਲਬਾਤ ਕਰਦੇ ਹਾਂ ਅਜਿਹੀਆਂ ਦੋ ਕੁੜੀਆਂ ਨਾਲ ਜਿਹੜੀਆਂ ਨੌਕਰੀ ਪੇਸ਼ਾ ਵੀ ਨੇ ਤੇ ਬਾਖੂਬੀ ਆਪਦੇ ਰਿਸ਼ਤਿਆਂ ਨੂੰ ਵੀ ਨਿਭਾ ਰਹੀਆਂ। ਪੁੱਛਦੇ ਹਾਂ ਉਹਨਾਂ ਤੋਂ ਕੋਈ ਗੁਰ, ਸ਼ਾਇਦ ਕਿਸੇ ਨੂੰ ਕੋਈ ਕੰਮ ਦੀ ਗੱਲ ਕਿਸੇ ਨੂੰ ਲੱਗੇ ਤਾਂ ਉਹਨਾਂ ਦਾ ਜੀਵਨ ਹੈ ਜਿਹੜਾ ਉਹ ਸੰਵਰ ਸਕੇ। ਹਾਂਜੀ ਹਾਂਜੀ, ਤੁਸੀਂ ਦੱਸੋ ਮਨਦੀਪ, ਕਿਵੇਂ ਕਰਦੇ ਹੋ ਇਹ ਦੋਨਾਂ ਚੀਜ਼ਾਂ ਨੂੰ ਬਰਾਬਰ ਕਿਵੇਂ ਕਰਦੇ ਹੋ ਨਾ? ਕਿਉਂਕਿ ਨੌਕਰੀ ਪੇਸ਼ਾ ਨੂੰ ਸਮੇਂ ਸਿਰ ਉੱਠਣਾ, ਕੰਮ ਕਰਨੇ ਹੈ ਨਾ, ਬੱਚੇ ਦੇਖਣੇ, ਘਰ ਵਾਲੇ ਨੂੰ ਦੇਖਣਾ, ਕੋਈ ਰਿਸ਼ਤੇਦਾਰ ਆ ਜਾਂਦਾ ਉਹਨੂੰ ਦੇਖਣਾ, ਤੇ ਨਾਲ ਦੀ ਨਾਲ ਘਰ ਦੇ ਕੰਮ ਕਰਨੇ, ਤੇ ਨਾਲ ਦੀ ਨਾਲ ਡਿਊਟੀ ਦੀ ਟੈਨਸ਼ਨ ਹੁੰਦੀ ਹੈ ਜਿਹੜੀ, ਉਹ ਤਾਂ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ, ਹਨਾ? ਹਾਂਜੀ।
ਐਕਚੁਅਲੀ ਨੌਕਰੀ ਪੇਸ਼ਾ ਕੁੜੀਆਂ ਦੀ ਜ਼ਿੰਦਗੀ ਈਜ਼ੀ ਤਾਂ ਨਹੀਂ ਹੁੰਦੀ, ਪਰ ਲੋਕੀ ਸੋਚਦੇ ਨੇ ਕਿ ਸ਼ਾਇਦ ਉਹ ਬਹੁਤ ਈਜ਼ੀ ਜ਼ਿੰਦਗੀ ਜਿੰਦੀਆਂ ਨੇ, ਬਹੁਤ ਐਸ਼ ਦੇ ਕਰ ਜ਼ਿੰਦਗੀ ਜਿੰਦੀਆਂ ਨੇ, ਬਾਹਰ ਜਾਂਦੀਆਂ ਨੇ, ਲੋਕਾਂ ਨਾਲ ਵਿਚਰਦੀਆਂ ਨੇ ਤੇ ਬਹੁਤ ਈਜ਼ੀ ਲਾਈਫ ਜਿਉਂਦੀਆਂ ਨੇ, ਬਟ ਐਕਚੁਅਲੀ ਈਜ਼ੀ ਨਹੀਂ ਹੁੰਦੀ।
ਹੂੰ। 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 ਹੂੰ।
ਹੁੰਦਾ ਕੀ ਹੈ ਕਿ ਉਹਨਾਂ ਦੀ ਆਪਣੀ ਚੋਇਸ ਹੁੰਦੀ ਹੈ। ਇੱਕ ਤਾਂ ਉਹ ਕੋਈ ਮਜਬੂਰੀ ਲਈ ਕਰਦੀਆਂ ਨੇ ਵੀ ਆਪਣੇ ਘਰ ਨੂੰ ਫਾਈਨੈਂਸ਼ੀਅਲੀ ਸਪੋਰਟ ਕਰਨਾ ਹੈ ਤਾਂ ਕਰਦੀਆਂ ਨੇ, ਪਰ ਜਿਹੜੀ ਕੁੜੀ ਵੈਲ ਐਜੂਕੇਟਿਡ ਹੈਗੀ ਆ, ਜਿਹਨੂੰ ਲੱਗਦਾ ਵੀ ਮੇਰੇ ਕੋਲ ਕੁਆਲੀਫਿਕੇਸ਼ਨ ਹੈ ਤੇ ਮੈਂ ਆਪਣੀ ਕੁਆਲੀਫਿਕੇਸ਼ਨ ਇੱਕ ਵਧੀਆ ਜਗ੍ਹਾ ਯੂਜ਼ ਕਰ ਸਕਦੀ ਹਾਂ ਤੇ ਮੈਂ ਅਰਨ ਕਰ ਸਕਦੀ ਹਾਂ ਵਧੀਆ, ਇੱਕ ਸੈਲਫ ਰਿਸਪੈਕਟ ਵੀ ਹੁੰਦੀ ਹੈ ਉਹਦੀ ਕੁਛ, ਮੈਂ ਕਿਸੇ 'ਤੇ ਡਿਪੈਂਡ ਨਹੀਂ ਹੋਣਾ ਤੇ ਮੈਂ ਵਧੀਆ ਕਮਾਉਣਾ ਹੈ, ਮੈਂ ਆਪਣੇ ਪੈਸੇ ਨੂੰ ਆਪਣੇ ਤਰੀਕੇ ਨਾਲ ਯੂਜ਼ ਕਰਨਾ।
ਹੂੰ। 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 ਹਾਂ, ਬਿਲਕੁਲ। ਹਾਂਜੀ। ਹੂੰ।
ਤੇ ਉਹਦੀ ਜਦੋਂ ਆਪਣੀ ਚੋਇਸ ਹੁੰਦੀ ਹੈ ਤੇ ਫਿਰ ਉਹਨੂੰ ਉਹ ਜ਼ਿੰਮੇਦਾਰੀ ਨੂੰ ਹੋਰ ਹੀ ਵੀ ਜ਼ਿਆਦਾ ਬਖੂਬੀ ਨਿਭਾਉਣਾ ਹੀ ਪੈਂਦਾ, ਕਿਉਂਕਿ ਬਹੁਤ ਘੱਟ ਪਰਿਵਾਰ ਹੁੰਦੇ ਨੇ ਜਿਹੜੇ ਕੁੜੀਆਂ ਨੂੰ ਇੱਦਾਂ ਸਪੋਰਟ ਕਰਦੇ ਨੇ ਕਿ ਤੁਸੀਂ ਬਾਹਰ ਜਾ ਕੇ ਨੌਕਰੀ ਵੀ ਕਰੋ ਤੇ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਓ।
ਹੂੰ। ਹੂੰ। ਹੂੰ।
ਤੇ ਜਦੋਂ ਕੁੜੀ ਕਹਿੰਦੀ ਆ ਕਿ ਨਹੀਂ, ਮੈਂ ਤਾਂ ਇੰਡੀਪੈਂਡੈਂਟ ਹੀ ਹੋਣਾ ਹੈ, ਤੇ ਉਹਨੂੰ ਆਪਣੇ ਉੱਪਰ ਸਾਰੀਆਂ ਜ਼ਿੰਮੇਦਾਰੀਆਂ ਲੈ ਕੇ, ਆਪਣੇ ਟਾਈਮ ਨੂੰ ਕੈਟਗਰਾਈਜ਼ ਕਰਕੇ ਉੱਦਾਂ ਹੀ ਚੱਲਣਾ ਪੈਂਦਾ।
ਹੂੰ। ਹੂੰ। ਹੂੰ।
ਸਵੇਰ 'ਤੇ ਚਾਹੇ ਕੋਈ 5 ਵਜੇ ਉੱਠਦੀ ਹੈ, ਚਾਹੇ ਕੋਈ 6 ਵਜੇ ਉੱਠਦੀ ਹੈ, ਚਾਹੇ ਕੋਈ 4 ਵਜੇ ਉੱਠਦੀ ਹੈ, ਉਹਨੇ ਆਪਣੀ ਲਾਈਫ ਨੂੰ ਉੱਦਾਂ ਪ੍ਰਾਇਓਰਟਾਈਜ਼ ਕਰ ਲਿਆ ਹੁੰਦਾ ਕਿ ਮੈਂ ਆਹ ਟਾਈਮ ਜਿਹੜਾ ਆ ਮੇਰੇ ਬੱਚਿਆਂ ਨੇ ਸਕੂਲ ਜਾਣਾ ਤੇ ਮੈਂ ਉਹਨਾਂ ਨੂੰ ਰੈਡੀ ਕਰਨਾ ਆ, ਉਹਨਾਂ ਦੇ ਟਿਫਨ ਪੈਕ ਕਰਨੇ ਆ, ਹਸਬੈਂਡ ਨੇ ਜਾਣਾ ਆ, ਉਹਨੂੰ ਵੀ ਨਾਲ ਰੈਡੀ ਕਰਨਾ ਹੈ।
ਹੂੰ। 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 ਦੇਖਣਾ।
ਜੇ ਤਾਂ ਉਹ ਵੱਖਰੀ ਵੱਖਰੀ ਜਗ੍ਹਾ 'ਤੇ ਜੋਬ ਕਰਦੇ ਨੇ ਤੇ ਉਹ ਹੋਰ ਵੀ ਡਿਫੀਕਲਟ ਹੋ ਜਾਂਦਾ ਕਿ ਉਹਦਾ ਟਾਈਮ ਹੋਰ ਹੈ, ਆਪਣਾ ਟਾਈਮ ਹੋਰ ਹੈ, ਅਤੇ ਇੱਕੋ ਜਗ੍ਹਾ 'ਤੇ ਜੋਬ ਕਰਦੇ ਨੇ ਤੇ ਉਹਨਾਂ ਦਾ ਹੁੰਦਾ ਕਿ ਚਲੋ ਸੇਮ ਟਾਈਮ ਨਿਕਲਣਾ ਹੈ ਅਤੇ ਪਰ ਥੋੜ੍ਹਾ ਸੌਖਾ ਹੋ ਜਾਂਦਾ।
ਹੂੰ। ਹੂੰ। ਆਪਣਾ ਟਾਈਮ ਹੋ ਰਿਹਾ, ਹਾਂਜੀ। ਹੂੰ। ਥੋੜ੍ਹਾ ਸੌਖਾ ਹੋ ਜਾਂਦਾ। ਹਾਂ।
ਪਰ ਇਹ ਚੀਜ਼ਾਂ ਹੁੰਦੀਆਂ ਕਿ ਬੱਚੇ ਵੀ ਘਰੋਂ ਚਲੇ ਜਾਂਦੇ ਨੇ, ਆਪ ਵੀ ਜਾਣਾ ਹੈ ਅਤੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਲਈ ਵੀ ਕੁਛ ਨਾ ਕੁਛ ਹੈਲਪਿੰਗ ਹੈਂਡ ਆਪਾਂ ਨੂੰ ਹੋਣਾ ਪੈਂਦਾ।
ਹੂੰ। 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 ਹੋਣਾ ਪੈਂਦਾ।
ਕੁਛ ਨਾ ਕੁਛ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ ਕਿ ਉਹਨਾਂ ਦੇ ਲਈ ਥੋੜ੍ਹਾ ਜਿਹਾ ਜਿਹੜਾ ਦਿਨ ਹੋਵੇ ਉਹ ਈਜ਼ੀ ਹੋ ਜਾਵੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਜੇ ਆਪਦੀ ਇੱਛਾ ਨੌਕਰੀ ਕਰਨ ਦੀ, ਤਾਂ ਤੁਸੀਂ ਸਾਰੇ ਕਾਸੇ ਨੂੰ ਮਤਲਬ ਸੈੱਟ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ, ਕਰ ਸਕਦੇ, ਕੋਈ ਪ੍ਰੋਬਲਮ ਨਹੀਂ।
ਹਾਂਜੀ।
ਮਾਨਸਿਕ ਤੌਰ 'ਤੇ ਪਹਿਲਾਂ ਆਪਦੇ ਆਪ ਨੂੰ ਤਿਆਰ ਕਰਦੇ ਹਾਂ ਆਪਾਂ ਵੀ ਆਹ ਚੀਜ਼ ਕਰਨੀ ਹੀ ਹੈ, ਤਾਂ ਉਹ ਸਾਰਾ ਕੁਛ ਹੀ ਹੋ ਜਾਂਦਾ।
ਹਾਂਜੀ। ਹੂੰ। ਹਾਂ। ਹਾਂ।
ਫਿਰ ਉਹ ਸਮੇਂ ਦੀ ਡਿਵਾਈਡ ਵੀ ਉਵੇਂ ਹੋ ਜਾਂਦੀ ਹੈ।
ਹਾਂ।
ਜੇ ਇਸ ਦਿਨ ਆਪਾਂ ਛੁੱਟੀ ਹੈ ਤਾਂ ਥੋੜ੍ਹਾ ਲੇਟ ਉੱਠਦੇ ਹਾਂ, ਤਾਂ ਉਹ ਵੀ ਉਹ ਦਿਨ ਵੀ ਚਲਾ ਜਾਂਦਾ।
ਉਵੇਂ ਉਹੇ ਜਿਹੇ ਹਿਸਾਬ ਨਾਲ ਵਰਤਿਆ ਜਾਂਦਾ ਹੈ।
ਉਹ 'ਚ ਹਾਂ, ਵੀ ਆਪਾਂ ਆਪਦੇ ਆਪ ਨੂੰ ਪ੍ਰਪੇਅਰ ਕਰ ਲੈਂਦੇ ਉਸ ਚੀਜ਼ ਵਾਸਤੇ ਵੀ ਆਹ ਚੀਜ਼ ਅਸੀਂ ਕਰਨੀ ਹੀ ਹੈ, ਤਾਂ ਫਿਰ
ਹਾਂ।
ਪਰ ਇਹਦੇ ਵਿੱਚ ਫੈਮਿਲੀ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਹੈ।
ਕੁਛ ਵੀ ਔਖਾ ਨਹੀਂ ਲੱਗਦਾ। ਹੂੰ।
ਹੂੰ।
ਕਈ ਹੁੰਦੇ ਨੇ ਜਿਹੜੇ ਇਨ-ਲਾਜ਼ ਨੇ ਜਾਂ ਪੇਰੈਂਟਸ ਨੇ, ਉਹ ਇਹ ਕਹਿ ਦਿੰਦੇ ਵੀ ਆਪਦੇ ਲਈ ਕਰਦੀ ਹੈ, ਸਾਡੇ ਲਈ ਤਾਂ ਨਹੀਂ ਕਰਦੀ।
ਹਾਂ, ਹਾਲਾਂਕਿ ਸਭ ਲਈ ਹੁੰਦੀ ਹੈ।
ਸਭ ਲਈ ਹੁੰਦਾ
ਸਭ ਲਈ ਹੀ ਹੁੰਦਾ ਹੈ,
ਜੇ ਔਰਤ
ਘਰੇ
ਸਭ ਦੇ ਲਈ ਹੁੰਦਾ।
ਨੌਕਰੀ ਕਰਦੀ ਹੈ ਤਾਂ ਉਹ ਸਭ ਲਈ ਹੈ, ਸਾਰੀ ਫੈਮਿਲੀ ਲਈ ਹੈ।
ਵੀ ਆਪਣੀ ਇੱਛਾ ਲਈ ਕਰਦੇ ਹੋ ਤੇ ਤੁਸੀਂ ਆਪਣੇ ਤਰੀਕੇ ਨਾਲ ਕਰੋ, ਜਾਂ ਅਸੀਂ ਨਹੀਂ ਮੈਨੇਜ ਕਰ ਸਕਦੇ ਜਾਂ ਅਸੀਂ ਨਹੀਂ ਕਰਨਾ ਚਾਹੁੰਦੇ, ਉਹਨਾਂ ਦੀ ਆਪਣੀ ਇੱਛਾ ਹੁੰਦੀ ਹੈ।
ਹੂੰ ਹੂੰ।
ਜੇ ਤਾਂ ਪੇਰੈਂਟਸ ਪੜ੍ਹੇ ਲਿਖੇ ਨੇ, ਸਮਝਦੇ ਹੈ, ਨੌਕਰੀ ਪੇਸ਼ਾ ਰਹੇ ਨੇ, ਤਾਂ ਉਹ ਇਸ ਚੀਜ਼ ਨੂੰ ਸਮਝ ਜਾਂਦੇ ਨੇ ਕਿ ਨਹੀਂ, ਅੱਗੇ ਸਾਡੇ ਬੱਚੇ ਵੀ ਇਸ ਲਾਈਫ 'ਚੋਂ ਗੁਜ਼ਰ ਰਹੇ ਨੇ, ਉਹਨਾਂ ਦੀ ਜੱਦੋ ਜਹਿਦ ਉੱਦਾਂ ਦੀ ਹੀ ਹੈ ਜਿਵੇਂ ਸਾਡੀ ਸੀ।
ਹੂੰ। ਹੂੰ।
ਪਰ ਜੇ ਨਹੀਂ ਸਮਝ ਸਕਦੇ ਤਾਂ ਉਹ ਕੁੜੀ ਦੀ ਲਾਈਫ ਹੋਰ ਵੀ ਹੈਲ ਹੋ ਜਾਂਦੀ ਹੈ, ਕਿਉਂਕਿ ਉਹਨੂੰ ਬਾਹਰ ਵੀ ਉਹ ਕੰਮ ਕਰਨਾ ਹੈ ਜਾਂ 8 ਤੋਂ 10 ਘੰਟੇ ਬਾਹਰ ਰਹਿਣਾ ਹੈ, ਅਤੇ ਘਰ ਦੇ ਵਿੱਚ ਵੀ ਜਿਹੜਾ ਉਹਦਾ ਟਾਈਮ ਹੈ ਉਹਨੇ ਡਿਵਾਈਡ ਕਰਨਾ ਆ, ਕੈਟਗਰਾਈਜ਼ ਕਰਨਾ ਕਿ ਮੇਰੇ ਬੱਚਿਆਂ ਨੂੰ ਆਹ ਟਾਈਮ ਮੈਂ ਦੇਣਾ, ਆਪਣੇ ਬਜ਼ੁਰਗਾਂ ਨੂੰ ਆਹ ਟਾਈਮ ਦੇਣਾ ਆ, ਮੈਂ ਆਪਣੇ ਹੁਣ ਹਸਬੈਂਡ ਨੂੰ ਆਹ ਟਾਈਮ ਦੇਣਾ, ਅਤੇ ਉਹਦੀ ਲਾਈਫ ਜਿਹੜੀ ਹੁੰਦੀ ਹੈ ਉਹ ਹਿੱਸਿਆਂ 'ਚ ਵੰਡੀ ਹੁੰਦੀ ਹੈ।
ਹਲ ਹੂੰ। ਟਾਈਮ ਦੇਣਾ। ਵੰਡੀ ਹੁੰਦੀ ਹੈ, ਠੀਕ ਹੈ।
ਕਈ ਵਾਰੀ ਆਮ ਲੇਡੀਜ਼ ਵੀ ਘਰੇ ਗੱਲ ਕਰਦੀਆਂ ਨਾ ਵੀ ਤੂੰ ਤਾਂ ਭੈਣੇ ਵਧੀਆ ਤਿਆਰ ਹੋ ਕੇ ਆਰਾਮ ਨਾਲ ਸਵੇਰੇ ਨਿਕਲ ਜਾਂਦੀ ਆ।
ਹਾਂ ਹਾਂ ਹਾਂ, ਇਹ ਤਾਂ ਹੁੰਦਾ ਹੈ।
ਇਹ ਚੀਜ਼ ਹੁੰਦੀ ਆ, ਪਰ ਉਹ ਇਹ ਨਹੀਂ ਸੋਚਦੀਆਂ ਵੀ ਉਹ ਕਿੰਨਾ ਸਫ਼ਰ ਕਰਦੀ ਆ ਉਸ ਚੀਜ਼ ਪਿੱਛੇ, ਆਪਦੇ ਆਪ ਨੂੰ ਕਿੰਨਾ ਤਿਆਰ ਕਰਕੇ ਲੈ ਕੇ ਜਾਣਾ ਹੈ ਨਾ।
ਹੂੰ ਹੂੰ। ਹੂੰ। ਹਾਂ।
ਫਿਰ ਵੀ ਕੁਛ ਵੀ ਤੁਹਾਡਾ ਦੁਖਦਾ ਜਾਂ ਕਰਦਾ, ਟਾਈਮ ਸਿਰ ਡਿਊਟੀ 'ਤੇ ਪਹੁੰਚਣਾ।
ਹਾਂ, ਨੌਕਰੀ ਨੌਕਰੀ ਕੀ ਤੇ ਨਖਰਾ ਕੀ, ਹਨਾ, ਉਹ ਤਾਂ ਕਰਨੀ ਪੈਣੀ ਹੈ, ਹਨਾ।
ਹਾਂ, ਕਰਨੀ ਪੈਣੀ ਆ। ਪਰ
ਦੂਜੀ ਮੈਨੂੰ ਇਹ ਦੱਸੋ ਵੀ ਤੁਸੀਂ ਮਤਲਬ ਜਿਵੇਂ ਕਿਤੇ ਭੋਗ ਆ ਗਿਆ, ਪਾਠ ਦਾ ਭੋਗ ਆ ਗਿਆ ਜਾਂ ਮਰਗਤ ਆ ਗਈ ਜਾਂ ਵਿਆਹ ਆ ਗਿਆ, ਉਹਨੂੰ ਕਿਵੇਂ ਐਡਜਸਟ ਕਰਦੇ ਹੋ?
ਉੱਦਾਂ ਹੀ ਹੈ ਕਿਉਂਕਿ ਜੋਬ ਦੇ ਦੌਰਾਨ ਕਿਉਂਕਿ ਜ਼ਿਆਦਾ ਛੁੱਟੀ ਵੀ ਨਹੀਂ ਲੈ ਸਕਦੇ, ਪਰ ਰਿਸ਼ਤੇਦਾਰਾਂ ਨੂੰ ਇਹ ਹੁੰਦਾ ਵੀ ਇੱਕ ਦਿਨ ਦਾ ਹੀ ਹੈ, ਵੀ ਸਾਡੇ ਤਾਂ ਇੱਕ ਦਿਨ ਹੀ ਦਾ ਹੀ ਹੈ, ਇੱਕ ਦਿਨ ਤਾਂ ਛੁੱਟੀ ਲੈ ਸਕਦੇ ਆ।
ਹੂੰ। ਹਾਂ, ਸਾਡੇ ਇੱਕ ਦਿਨ। ਹਾਂ।
ਪਰ ਜਦ ਕਿ ਉਹ ਸਾਲ 'ਚ ਇੰਨੇ ਪ੍ਰੋਗਰਾਮ ਦੇ, ਤੁਸੀਂ ਬਿਮਾਰ ਵੀ ਹੋ ਸਕਦੇ ਹੋ, ਤੁਹਾਡੀ ਫੈਮਿਲੀ 'ਚੋਂ ਵੀ ਕੋਈ ਬਿਮਾਰ ਹੋ ਸਕਦਾ, ਛੁੱਟੀਆਂ ਉੱਥੇ ਵੀ ਕਵਰ ਕਰਨੀਆਂ ਹੁੰਦੀਆਂ ਨੇ, ਤਾਂ ਉੱਥੇ ਵੀ ਪ੍ਰੋਬਲਮ ਆਉਂਦੀ ਆ।
ਫੈਮਿਲੀ 'ਚ ਵੀ ਕੋਈ ਬਿਮਾਰ, ਹਾਂ। ਹੂੰ।
ਫਿਰ ਆਪਦੇ ਆਪ ਨੂੰ ਥੋੜ੍ਹਾ ਐਡਜਸਟ ਕਰਕੇ ਕਰ ਲੈਂਦੇ ਹਾਂ।
ਉਹਨੂੰ ਕਰ ਲੈਂਦੇ ਹੋ ਉਹਨਾਂ ਨੂੰ ਸੈੱਟ, ਹੈ ਨਾ।
ਹਾਂਜੀ।
ਤੁਸੀਂ ਇਹ ਦੱਸੋ ਵੀ ਤੁਹਾਨੂੰ ਕੀ ਲੱਗਦਾ ਵੀ ਅੱਜ ਦੀ ਔਰਤ ਹੈ ਜਿਹੜੀ, ਹੈ ਨਾ, ਔਖੀ ਹੈ ਕਿ ਸੌਖੀ ਹੈ, ਕਿ ਉਵੇਂ ਹੀ ਚੱਲਦਾ ਹੈ ਜਿਵੇਂ ਪਹਿਲਾਂ ਤੋਂ ਚੱਲਿਆ ਆ ਰਿਹਾ?
ਨਹੀਂ, ਸੌਖੀ ਤਾਂ ਨਹੀਂ ਹੈ ਖੈਰ।
ਸੌਖੀ ਤਾਂ ਸ਼ਾਇਦ ਨਹੀਂ ਹੈ ਕਿਉਂਕਿ ਉਹਦੀਆਂ ਕੰਮ ਵੱਧ ਗਏ ਨੇ, ਪਹਿਲਾਂ ਨਾਲੋਂ ਕੰਮ ਵੱਧ ਗਏ ਨੇ, ਪਰ ਉਹਨੇ ਆਪਦੇ ਆਪ ਨੂੰ ਤਿਆਰ ਵੀ ਕਰ ਲਿਆ ਇਸ ਚੀਜ਼ ਵਾਸਤੇ, ਬਹੁਤ ਹੱਦ ਤੱਕ ਇਸ ਚੀਜ਼ ਨੂੰ ਤਿਆਰ ਕਰ ਲਿਆ।
ਹਾਂ। ਹੂੰ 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 ਬਿਲਕੁਲ। ਪਰ ਤੁਸੀਂ ਇਹ ਦੇਖਿਆ ਕਦੇ, ਹਨਾ, ਜਿਵੇਂ ਮੇਰੇ ਨਾਨਕੇ ਇੱਥੇ, ਇੱਕ ਵਾਰੀ ਮੈਂ ਸਕੂਲ 'ਚੋਂ ਉਹਨਾਂ ਦੇ ਘਰੇ ਗਈ ਤਾਂ ਉਹ ਸਾਰੇ ਗਰਮੀ ਦੇ ਦਿਨ ਸੀ, ਸਾਰੀਆਂ ਜਿਹੜੀਆਂ ਮੇਰੀਆਂ ਮਾਮੀਆਂ ਜਾਂ ਭਰਜਾਈਆਂ ਉਹ ਸੁੱਤੀਆਂ ਪਈਆਂ ਸੀ, ਹਨਾ, ਤੇ ਅਸੀਂ ਇੱਥੇ ਡਿਊਟੀਆਂ ਤੇ ਸੂਲੀ ਟੰਗੇ ਹੁੰਦੇ ਹਾਂ, ਹਨਾ।
ਹਾਂਜੀ। ਸੁਣ।
ਐ ਨਹੀਂ ਲੱਗਦਾ ਵੀ ਆਪਾਂ ਪੜ੍ਹੇ ਹੀ ਨਾ ਹੁੰਦੇ, ਉਹ ਬਿਹਤਰ ਸੀ?
ਹਾਂ, ਪਰ ਇਹ ਚੀਜ਼ ਤਾਂ ਹੁੰਦੀ ਹੈ ਵੀ ਉਹਨਾਂ ਦੀ ਲਾਈਫ ਸੁਬਾਹ ਖਾਣਾ ਤਿਆਰ ਕਰਿਆ, ਚਲੋ ਇਹ ਨਹੀਂ ਕਹਿੰਦੇ ਵੀ ਕੰਮ ਨਹੀਂ ਹੁੰਦੇ, ਘਰਾਂ 'ਚ ਵੀ ਕੰਮ ਬਹੁਤ ਹੁੰਦੇ ਆ, ਪਰ ਇੱਕ ਜਿਹੜੀ ਵਰਕਿੰਗ ਹੈ ਉਹ ਕੰਮ ਵੀ ਘਰ ਦਾ ਵੀ ਕਰਕੇ ਜਾਂਦੀ
ਹਾਂ ਹਾਂ, ਕੰਮ ਤਾਂ ਖੈਰ ਉਹਨਾਂ ਨੂੰ ਵੀ ਬਹੁਤ ਹੁੰਦੇ ਆ। ਹਾਂ,
ਉਹਦਾ ਇੱਕ ਫਿਕਸ ਟਾਈਮ ਹੁੰਦਾ,
ਹੈ, ਪਲੱਸ ਬਾਹਰ ਵੀ ਕਰਦੀ ਹੈ।
ਫਿਕਸ ਟਾਈਮ ਹੁੰਦਾ।
ਉਹਦਾ ਇੱਕ ਫਿਕਸ ਟਾਈਮ ਹੁੰਦਾ ਵੀ ਉਹਨੇ ਘਰੋਂ ਇੰਨੇ ਵਜੇ ਨਿਕਲਣਾ ਤੇ ਇੰਨੇ ਵਜੇ ਵੜਨਾ।
ਹਾਂ ਹਾਂ ਹਾਂ, ਇੰਨੇ ਵਜੇ ਵੜਨਾ, ਪ੍ਰੋਬਲਮ ਫਿਕਸ ਟਾਈਮ ਦੀ ਹੈ।
ਹਾਂ, ਫਿਕਸ ਟਾਈਮ ਦੀ ਹੈ।
ਹਾਂ, ਹੋਰ ਨਹੀਂ ਕੋਈ।
ਜਿਹੜੀ ਹਾਊਸ ਮੇਕਰ ਹੈ, ਕਹਿਣਾ ਆਪਾਂ ਕਹਿੰਦੇ ਹਾਂ ਵੀ ਕੋਈ ਕਹਿੰਦੇ ਵੀ ਉਹ ਨਹੀਂ ਜੀ ਉਹ ਹਾਊਸ ਵਾਈਫ ਹੈ, ਇੱਕ ਕਹਿੰਦੇ ਆ ਜੀ ਵਰਕਿੰਗ ਹੈ।
ਹੂੰ,
ਜਿਹੜੀ ਹਾਊਸ ਵਾਈਫ ਹੁੰਦੀ ਹੈ ਉਹ ਵੀ ਵਰਕਿੰਗ ਵੂਮਨ ਹੀ ਹੁੰਦੀ ਹੈ, ਕਿਉਂਕਿ ਉਹ ਘਰ ਨੂੰ ਸਾਂਭਦੀ, ਘਰ ਦੇ ਵਿੱਚ ਕੰਮ ਕਰਦੀ, ਹੋਮ ਮੇਕਰ ਹੈ ਉਹ, ਅਸੀਂ ਉਹਨੂੰ ਹੋਮ ਮੇਕਰ ਕਵਾਂਗੇ।
ਹੁੰਦੀ ਹੈ, ਹਾਂ ਬਿਲਕੁਲ। ਹਾਂ। ਹੂੰ।
ਬਟ ਉਹ ਆਪਣੇ ਕੰਮ ਨੂੰ ਨਾ ਉਸ ਤਰੀਕੇ ਨਾਲ ਕਹਿ ਸਕਦੀ ਵੀ ਚੱਲ ਆਹ ਮੈਂ ਹੁਣ ਨਹੀਂ ਕਰਦੀ, ਥੋੜ੍ਹੀ ਦੇਰ ਬਾਅਦ ਕਰ ਲਾਂਗੀ, ਜਾਂ ਮੇਰਾ ਸਰੀਰ ਮੇਰੇ ਨੂੰ ਅਲਾਓ ਨਹੀਂ ਕਰਦਾ ਇਹ ਕੰਮ ਕਰਨ ਲਈ, ਚਲੋ ਮੈਂ ਇੱਕ ਘੰਟਾ ਬਾਅਦ ਕਰ ਲਾਂਗੀ, ਹੈ ਨਾ।
ਹਾਂ, ਇਹ ਹੋ। ਹੂੰ ਹੂੰ ਹੂੰ।
ਟਾਈਮ ਮਿਲ ਜਾਂਦਾ ਉਹਨੂੰ।
ਜਿਵੇਂ ਰੋਟੀ ਖਾਣ ਨੂੰ ਨਹੀਂ ਦਿਲ ਕਰਦਾ ਅਤੇ ਮੈਂ ਚਲੋ ਕੁਛ ਆਹ ਖਾ ਲਿਆ ਜਾਂ ਕੁਛ ਵੀ ਖਾ ਲਿਆ।
ਟਾਈਮ।
ਬਟ ਸਾਡੇ ਲਈ ਹੁੰਦਾ ਵੀ ਜਦੋਂ ਅਸੀਂ ਸਵੇਰੇ 7 ਵਜੇ, 7:30, ਜਿੰਨੇ ਵਜੇ ਵੀ ਘਰੋਂ ਨਿਕਲਦੇ ਹਾਂ ਅਤੇ ਅਸੀਂ ਉਹ ਖਾਣਾ ਆਪਣਾ ਪੈਕ ਕਰਕੇ ਲੈ ਕੇ ਜਾਂਦੇ ਹਾਂ ਅਤੇ ਉਹੀ ਖਾਣਾ ਆਪਾਂ ਨੇ ਦੁਪਹਿਰ ਖਾਣਾ, ਚਾਹੇ ਉਹ ਠੰਡਾ ਹੈ ਚਾਹੇ ਉਹ ਗਰਮ ਹੈ, ਅਸੀਂ ਉਸੇ ਤਰੀਕੇ ਨਾਲ ਖਾਣਾ ਹੈ, ਚਾਹੇ ਉਹ ਭੁੱਖ ਵੱਧ ਲੱਗੀ ਹੈ ਅਤੇ ਅਸੀਂ ਉਸੇ 'ਚ ਮੈਨੇਜ ਕਰਨਾ।
ਹਾਂ, ਖਾਣਾ ਹੁੰਦਾ ਹੈ। ਹਾਂ ਹਾਂ ਹਾਂ, ਬੱਝ ਜਾਂਦੇ ਆ,
ਬੱਝ ਜਾਂਦੇ ਆ, ਟਾਈਮ 'ਚ ਬੱਝ ਜਾਂਦੇ ਆ ਆਪਾਂ।
ਬੱਝੇ ਹੋਏ ਜੀ, ਅਸੀਂ
ਮਤਲਬ ਮੇਨ ਪ੍ਰੋਬਲਮ ਬੱਝੇ ਹੋਏ ਟਾਈਮ ਦੀ ਹੈ।
ਬੱਝੇ ਟਾਈਮ।
ਹਰ ਚੀਜ਼ 'ਚ ਬੱਝੇ ਹੋਏ ਹਾਂ।
ਬੱਝੇ ਹੋਏ। ਮੈਂ ਨਾ ਇੱਕ ਵਾਰੀ ਇੱਥੇ ਗਲੀ ਗੁਆਂਢ 'ਚ ਕਿਸੇ ਦੇ ਮਰਗਤ ਹੋਈ, ਉੱਥੇ ਗਈ।
ਰਿਸ਼
ਉੱਥੇ ਮਤਲਬ ਜਿਵੇਂ ਇਹ ਕੁੜੀ ਲੇਡੀਜ਼ ਨਹੀਂ ਹੁੰਦੀਆਂ ਜਿਹੜੀਆਂ ਜੀਰੀ ਲਾਉਂਦੀਆਂ ਨੇ ਜਾਂ ਹਨਾ ਕਣਕਾਂ ਵੱਢਦੀਆਂ ਨੇ ਹਨਾ, ਤਾਂ ਉਹ ਉਹਨਾਂ 'ਚ ਗੱਲ ਹੋਈ।
ਹੂੰ।
ਉਹ ਕਹਿੰਦੇ ਵੀ ਜਦੋਂ ਸਾਨੂੰ ਕੰਮ ਕਰਦੇ ਹਾਂ ਅਸੀਂ ਤਾਂ ਮਰਦ ਨੇ ਜਿਹੜੇ ਸ਼ਾਮ ਨੂੰ ਆ ਕੇ ਪੈਗ ਪੁੱਗ ਲਾ ਲੈਂਦੇ ਵੀ ਅਸੀਂ ਥੱਕੇ ਹੋਏ ਹਾਂ,
ਥੱਕੇ ਹੋਏ।
ਹੂੰ
ਪਰ ਔਰਤਾਂ ਆਉਣ ਸਾਰ ਫੇਰ ਚੁੱਲ੍ਹੇ ਦਾ ਕੰਮ ਕਰਨ ਲੱਗ
ਕਰਨਾ।
ਹੂੰ ਹੂੰ ਹੂੰ
ਜਾਂਦੀਆਂ ਨੇ। ਇਹ 'ਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਹੈ ਹੀ ਜੀ, ਜੇ ਹਸਬੈਂਡ ਵਾਈਫ ਦੋਨੋਂ ਵੀ ਕੰਮ ਕਰਕੇ ਆਉਂਦੇ ਆ ਤਾਂ ਪਾਣੀ ਦਾ ਗਲਾਸ ਵੂਮਨ ਲੈ ਕੇ ਆਊਗੀ, ਹੈ ਨਾ, ਲੇਡੀਜ਼ ਲੈ ਕੇ ਆਉਂਦੀਆਂ ਨੇ।
ਹੂੰ। ਹਾਂ ਹਾਂ, ਬਿਲਕੁਲ।
ਇਹ ਤਾਂ ਹੈ ਨਹੀਂ ਵੀ ਦੋਨੋਂ ਆਏ ਆ ਬਾਹਰੋਂ, ਕੰਮ ਤਾਂ ਕਰਕੇ ਹੀ ਆਏ ਆ ਨਾ।
ਦੋਨੋਂ, ਹਾਂ।
ਹੂੰ
ਹੂੰ।
ਉਹਨੇ ਜੇ ਕਿਸੇ ਵਿਆਹ ਸ਼ਾਦੀ 'ਤੇ ਵੀ ਗਏ ਆ ਤਾਂ ਜਾਂ ਕਿਸੇ ਹੋਰ ਪ੍ਰੋਗਰਾਮ 'ਤੇ ਗਏ ਆ ਤਾਂ ਉਹਨੇ ਹੀ ਆ ਕੇ ਕਿਚਨ 'ਚ ਪਹਿਲਾਂ ਜਾਣਾ,
ਹਾਂ, ਜਾਣਾ, ਹਾਂ।
ਹੂੰ।
ਸਾਰੀ ਸੈਟਿੰਗ ਵੀ ਕਰਨੀ ਹੈ।
ਬਾਕੀ ਕੱਪੜੇ ਲੀੜੇ ਵੀ ਸਾਂਭਣੇ, ਤੈਅ ਕਰਨੀ ਆ, ਵਿਆਹ ਦੀ ਤਿਆਰੀ ਵੀ ਕਰਨੀ ਜਾਣ ਦੀ, ਉਹ ਸਾਰਾ ਮਤਲਬ ਔਰਤ ਦੇ ਹਿੱਸੇ ਆਉਂਦਾ ਹੈ ਨਾ।
ਹੂੰ।
ਉਹ ਔਰਤ ਦੇ ਹਿੱਸੇ ਹੀ ਹੈ।
ਹਾਂ।
ਬਾਕੀ ਇਹ ਹੈ ਵੀ ਪਰਿਵਾਰ ਛੋਟੇ ਹੋ ਗਏ, ਸਿੰਗਲ ਸਿੰਗਲ ਹੈਗੇ ਸਾਰੇ, ਉਹ ਹੈਲਪ ਵੀ ਨਹੀਂ ਹੁੰਦੀ ਇੰਨੀ ਉਹਨਾਂ ਦੀ।
ਹੂੰ, ਕੰਮ ਹੈਲਪ ਹੁੰਦੀ ਵੀ ਨਹੀਂ ਹੈ ਨਾ।
ਹਾਂ।
ਇੱਕ ਹੋਰ ਮੁੱਦਾ ਸੀ, ਕੁਛ ਦਿਨ ਪਹਿਲਾਂ ਗੱਲ ਹੋਈ ਸੀ ਵੀ ਅੱਜ ਕੱਲ੍ਹ ਜਿਹੜੇ ਕੁੜੀਆਂ ਮੁੰਡਿਆਂ ਦੇ ਵਿਆਹ ਹੋ ਰਹੇ ਨੇ, ਉਹ ਬਹੁਤ ਜਲਦੀ ਟੁੱਟ ਰਹੇ ਨੇ। ਵਜ੍ਹਾ ਕੀ ਤੁਹਾਡੇ ਹਿਸਾਬ ਨਾਲ ਕੀ ਵਜ੍ਹਾ ਹੋ ਸਕਦੀ ਹੈ?
ਸਹਿਣਸ਼ੀਲਤਾ ਇੱਕ ਤਾਂ ਕਹਿ ਸਕਦੇ ਹਾਂ ਬਹੁਤ।
ਹੂੰ
ਇੰਪੇਸ਼ੈਂਸ ਹੋਣਾ, ਕਿਉਂਕਿ ਮੈਚਿਓਰਿਟੀ ਬੱਚਿਆਂ 'ਚ ਬਹੁਤ ਘੱਟ ਹੈ ਹੁਣ।
ਹੂੰ।
ਹੂੰ।
ਪਹਿਲਾਂ ਦੇ ਰਿਸ਼ਤੇ ਜਿਹੜੇ ਹੁੰਦੇ ਸੀਗੇ ਉਹ ਕੁਛ ਸਮਾਜ ਨੇ ਜੋੜੇ ਹੁੰਦੇ ਸੀਗੇ, ਹੈ ਨਾ।
ਹਾਂ।
ਸਮਾਜ ਦੇ ਇੱਕ ਕੁਛ ਰੀਤੀ ਰਿਵਾਜ਼ ਨੇ, ਉਹਨਾਂ ਦੇ ਕੁਛ ਦਾਇਰੇ ਨੇ, ਕੁਛ ਲਿਮੀਟੇਸ਼ਨਸ ਨੇ, ਜਿਹਦੇ ਵਿੱਚ ਉਹ ਰਿਸ਼ਤੇ ਜੁੜੇ ਹੁੰਦੇ ਨੇ ਅਤੇ ਆਪਾਂ ਨੂੰ ਉਹਦਾ ਡਰ ਵੀ ਹੁੰਦਾ ਸੀਗਾ।
ਹੂੰ ਹੂੰ ਹੂੰ। ਹਾਂ,
ਜ਼ਿਆਦਾ ਆਜ਼ਾਦੀ ਵੀ ਕਹਿੰਦੇ ਆ ਗਲਤ ਹੋ ਜਾਂਦੀ ਹੈ ਨਾ ਹੋ
ਹੁਣ ਨਹੀਂ। ਹੂੰ। ਕੁਛ
ਗਲਤ ਹੋ ਜਾਂਦੀ ਹੈ।
ਜਾਂਦੀ ਹੈ।
ਟੈਕਨੋਲੋਜੀ ਦਾ ਵੀ ਅਸੀਂ ਹੱਥ ਮੰਨਾਂਗੇ,
ਹਾਂ,
ਹੂੰ।
ਕਿਉਂਕਿ ਸੋਸ਼ਲ ਮੀਡੀਆ ਇੰਨਾ ਵਾਸਟ ਹੋ ਚੁੱਕਿਆ ਹੈ ਕਿ ਕੁਛ ਰਿਸ਼ਤੇ ਫੋਨ 'ਚ ਹੀ ਸ਼ੁਰੂ ਹੁੰਦੇ ਨੇ ਅਤੇ ਫੋਨ 'ਚ ਹੀ ਖਤਮ ਹੋ ਜਾਂਦੇ।
ਖਤਮ ਹੁੰਦੇ ਨੇ। ਹਾਂ।
ਪਹਿਲਾਂ ਇਹ ਹੁੰਦਾ ਸੀਗਾ ਵੀ ਕੋਈ ਰਿਸ਼ਤੇਦਾਰ ਆਇਆ, ਮਾਂ ਭੈਣ ਕੋਈ ਵੀ ਮਿਲਣ ਆਉਂਦਾ ਤਾਂ ਉਦੋਂ ਤੱਕ ਬੰਦਾ ਗੱਲ ਭੁੱਲ ਜਾਂਦਾ ਸੀਗਾ, ਘਰੇ ਲੜਾਈ ਵੀ ਹੋਈ ਹੈ ਜਾਂ ਕੁਛ ਵੀ ਹੋਈ ਹੈ।
ਹੂੰ। ਹਾਂ, ਬਿਲਕੁਲ। ਹਾਂ।
ਹੁਣ ਇਹ ਕੀ ਹੈ, ਬਸ ਥੋੜ੍ਹੀ ਜਿਹੀ ਗੱਲ ਹੋਈ ਨਹੀਂ, ਨਾਰਾਜ਼ਗੀ ਹੋਈ ਹੈ, ਰੂਮ 'ਚ ਜਾ ਕੇ ਫੋਨ ਕੀਤਾ, ਆਪਦੀ ਮਦਰ ਨੂੰ ਕੀਤਾ, ਫਾਦਰ ਨੂੰ ਨਾ, ਉਹ ਚੀਜ਼ ਵੱਧ
ਤੇ
ਪੇਰੈਂਟਸ ਦੀ
ਜਾਂਦੀ ਹੈ।
ਹਾਂ,
ਇਨਵੋਲਵਮੈਂਟ ਵੀ ਜ਼ਰੂਰਤ ਤੋਂ
ਜ਼ਿਆਦਾ
ਜ਼ਿਆਦਾ ਹੋ ਗਈ ਹੈ ਨਾ।
ਜ਼ਿਆਦਾ ਹੁਣ ਹੋ ਗਈ ਹੈ।
ਹੂੰ।
ਹੂੰ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਵੀ ਜਿਵੇਂ ਔਰਤ ਨੇ ਤਾਂ ਆਪਦੇ ਆਪ ਨੂੰ ਐਡਜਸਟ ਕਰ ਲਿਆ, ਕਿਉਂ ਅੱਗੇ ਵੱਧ ਗਈ, ਪੜ੍ਹ ਲਿਖ ਗਈ, ਕਮਾਉਣ ਲੱਗੀ, ਹੈ ਨਾ। ਬੰਦਿਆਂ 'ਚ ਸੋਚ ਕਿਤੇ ਉੱਥੇ ਹੀ ਤਾਂ ਨਹੀਂ ਖੜੀ ਵੀ ਔਰਤ ਨੇ ਹੀ ਸਾਰਾ ਕੁਝ ਕਰਨਾ ਹੈ ਨਾ?
ਬੰਦਿਆਂ 'ਚ ਹੈ, ਹੈਗੀ ਹੈ ਹਜੇ ਵੀ।
ਇਹ ਹੈਗੀ, ਲੱਗਦਾ ਤੁਹਾਨੂੰ?
ਬਹੁਤ ਘੱਟ ਫੈਮਿਲੀ ਦੇ ਵਿੱਚ ਹੁੰਦੇ ਆ ਜਿਹੜੇ ਮੁੰਡੇ ਕਹਿੰਦੇ ਵੀ ਨਹੀਂ, ਮੇਰੀ ਵਾਈਫ ਮੇਰੇ ਨਾਲ ਬਰਾਬਰ ਦੀ ਹਿੱਸੇਦਾਰ ਹੈ ਹਰੇਕ ਚੀਜ਼ 'ਚ।
ਹਾਂ ਹਾਂ ਹਾਂ
ਪਰ ਕੁਝ ਜਗ੍ਹਾ ਤੇ ਐਵੇਂ ਲੱਗਦਾ ਕਿ ਨਹੀਂ, ਉਹਨਾਂ ਦੀ ਸੋਚ ਉਨੀ ਕੁ ਹੈ ਵੀ ਆਹ ਕੰਮ ਜਿਹੜੇ ਔਰਤ ਦੇ ਨੇ ਤੇ ਉਹਦੇ ਹੀ ਜ਼ਿੰਮੇ ਆਏ ਨੇ, ਅਸੀਂ ਨਹੀਂ ਕਰ ਸਕਦੇ।
ਹਾਂ ਹਾਂ
ਜਾਂ ਕਹਿ ਲਓ ਕਿ ਕੁਝ ਹੱਦ ਤੱਕ ਮਾਂ ਪਿਓ ਦਾ ਵੀ ਹੱਥ ਹੁੰਦਾ ਕਿ ਨਹੀਂ, ਮੇਰਾ ਪੁੱਤ ਇਹ ਕੰਮ ਨਹੀਂ ਕਰ ਸਕਦਾ।
ਹਾਂ।
ਅਸੀਂ ਤਾਂ ਕਹਿ ਦਿੰਦੀਆਂ ਨਾ ਕਈ ਲੇਡੀਜ਼, ਮੈਂ ਤਾਂ ਕਦੇ ਇਹਦੇ ਪਿਓ ਤੋਂ ਨਹੀਂ ਆਹ ਕੰਮ ਕਰਾਇਆ, ਵੀ ਮੇਰਾ ਪੁੱਤ ਕਿਵੇਂ ਕਰ ਲੂਗਾ।
ਪੁੱਤ ਕਿਵੇਂ ਕਰੂਗਾ?
ਹਨਾ।
ਹਾਂ ਹਾਂ।
ਜਾਂ ਕਹਿੰਦੇ ਵੀ ਇਹਨਾਂ ਦੀ ਤਾਂ ਆਦਤ ਹੀ ਬਣੀ ਵੀ, ਉਹ ਚੇਂਜ ਵੀ ਨਹੀਂ ਕਰਾਉਣਾ ਚਾਹੁੰਦੀਆਂ।
ਹਾਂ,
ਚੇਂਜ ਨਹੀਂ ਹੋਈ ਮਤਲਬ।
ਚੇਂਜ ਨਹੀਂ ਕਰਾਉਣਾ ਚਾਹੁੰਦੀਆਂ, ਬਿਲਕੁਲ।
ਹਾਂ, ਕੁੜੀਆਂ ਤਾਂ ਬਹੁਤ ਚੇਂਜ ਹੋ ਗਈਆਂ ਹਨਾ, ਪੜ੍ਹ ਲਿਖ ਗਈਆਂ, ਕਮਾਉਣ ਲੱਗ ਗਈਆਂ, ਵਿਦੇਸ਼ਾਂ 'ਚ ਵੀ ਗਈਆਂ ਹਨਾ।
ਹੂੰ, ਕੁੜੀਆਂ।
ਕੁੜੀਆਂ ਚੇਂਜ ਹੋ ਗਈਆਂ, ਮੁੰਡਿਆਂ ਨੇ ਸ਼ਾਇਦ ਸਾਰਿਆਂ ਦੇ ਤਾਂ ਨਹੀਂ ਆਪਾਂ ਕਹਿ ਸਕਦੇ, ਕੁਛ ਕੁ ਨੇ ਸੋਚ ਹੈ ਜਿਹੜੀ ਆਪਦੀ ਬਦਲੀ ਨਹੀਂ ਹੈਗੀ, ਹੈ ਨਾ।
ਹੂੰ ਹੂੰ। ਨਹੀਂ।
ਹੁਣ ਜਿੱਦਾਂ ਫੋਰਨ ਕੰਟਰੀ 'ਚ ਜਾਂਦੇ ਆ ਤਾਂ ਉੱਥੇ ਕਹਿੰਦੇ ਆ ਵੀ ਦੋਨੋਂ ਕੰਮ ਕਰਨਗੇ ਫੇਰ ਹੀ ਹੈ।
ਹਾਂ, ਬਿਲਕੁਲ।
ਹੂੰ
ਪਰ ਉਹ ਚੀਜ਼ ਆਪਾਂ ਇੱਥੇ ਵੀ ਤਾਂ ਲਾਗੂ ਕਰ ਸਕਦੇ ਹਾਂ ਨਾ।
ਕਰ ਸਕਦੇ ਹਾਂ।
ਪਰ ਆਪਣੀਆਂ ਜਿਹੜੀਆਂ ਲੇਡੀਜ਼ ਬਜ਼ੁਰਗ ਜਾਂ ਘਰ 'ਚ ਹੁੰਦੀਆਂ ਨੇ, ਤਾਂ ਉਹ ਇਸ ਚੀਜ਼ ਤੋਂ ਤਾਂ ਮਤਲਬ ਇਹ ਕਹਿੰਦੀਆਂ ਨੇ, ਮਤਲਬ ਆਪਦੇ ਹਸਬੈਂਡ ਨੂੰ ਅੱਗੇ ਲਾ ਲਿਆ ਆਪਦੇ, ਇਹਦੀ ਵੀ ਮੰਨਦਾ ਹੈ।
ਹੂੰ ਹੂੰ। ਉਹਨਾਂ ਦੀ ਸੋਚ ਹੁੰਦੀ ਹੈ ਕਿ
ਹਾਂ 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 ਹਾਂ
ਪਰ ਉਹ ਇਹ ਨਹੀਂ ਚਾਹੁੰਦੀਆਂ ਵੀ ਹੂੰ।
ਪਹਿਲਾਂ ਤਾਂ ਮੇਰਾ ਪੁੱਤ ਐਵੇਂ ਨਹੀਂ ਸੀ ਹੁੰਦਾ, ਵਿਆਹ ਤੋਂ ਬਾਅਦ ਬੋਲਣ ਲੱਗ ਗਿਆ।
ਹਾਂ। ਬੋਲਣ ਲੱਗ ਗਿਆ ਹਨਾ।
ਇਹ ਨਹੀਂ ਹੁੰਦਾ, ਕਹਿਣ ਦਾ ਮਤਲਬ ਇਹ ਹੁੰਦਾ ਕਿ ਪਹਿਲਾਂ ਉਹ ਤੁਹਾਡਾ ਪੁੱਤ ਹੈ, ਉਹਦੇ ਅੱਗੇ ਇੱਕ ਨਾ ਦਾਇਰਾ ਹੈ ਕਿ ਮੇਰੀ ਮਾਂ ਹੈ ਤੇ ਮੈਂ ਮਾਂ ਦੇ ਅੱਗੇ ਬੋਲਣਾ ਨਹੀਂ।
ਹੂੰ ਹੂੰ।
ਜਦੋਂ ਉਹਦੀ ਵਾਈਫ ਆਉਂਦੀ ਹੈ ਤੇ ਉਹ ਹੁੰਦਾ ਹੈ ਕਿ ਉਹਦੇ ਆਪਣੇ ਐਕਸਪੀਰੀਐਂਸਿਸ ਹੈ, ਕਿਉਂਕਿ ਉਹਨੂੰ ਮਾਂ ਬਣ ਕੇ ਨਹੀਂ, ਉਹਨੂੰ ਸੱਸ ਬਣ ਕੇ ਮਿਲਦੀ ਹੈ।
ਹਾਂ, ਬਿਲਕੁਲ।
ਤੇ ਉਹਦੇ ਵਿੱਚ ਉਹਦੀ ਇੱਕ ਦੀ ਮਾਂ ਹੈ ਤੇ ਇੱਕ ਦੀ ਸੱਸ ਹੈ। ਉਹ ਜਦੋਂ ਉਸ ਚੀਜ਼ ਦਾ ਡਿਫਰੈਂਸ ਦੇਖਦੀ ਹੈ ਨਾ ਵੀ ਆਪਣੇ ਪੁੱਤ ਦੇ ਨਾਲ ਤਾਂ ਉਹ ਇੱਦਾਂ ਹੈ ਤੇ ਮੇਰੇ ਨਾਲ ਇੱਦਾਂ ਹੈ।
ਹੂੰ। ਏਦਾਂ, ਹਾਂ।
ਤੇ ਉਹ ਚੀਜ਼ ਜੇ ਤਾਂ ਸਮਝਦਾਰ ਪੁੱਤ ਹੈ ਤਾਂ ਉਹ ਤਾਂ ਉਸ ਚੀਜ਼ ਨੂੰ ਆਬਜ਼ਰਵ ਕਰੂਗਾ ਕਿ ਇਹ ਮੇਰੀ ਮਦਰ ਮੇਰੇ ਨਾਲ ਵਧੀਆ ਹੈ ਤੇ ਮੇਰੀ ਵਾਈਫ ਦੇ ਨਾਲ ਨਹੀਂ ਵਧੀਆ, ਤਾਂ ਉਸ ਚੀਜ਼ ਨੂੰ ਉਹ ਬਦਲਣ ਦੀ ਕੋਸ਼ਿਸ਼ ਕਰੂਗਾ।
ਸਹੀ ਹੈ। ਹੂੰ ਹੂੰ। ਹਾਂ। ਹੂੰ।
ਕਈ ਹੁੰਦੇ ਜਿਹੜੇ ਉਸ ਚੀਜ਼ ਨੂੰ ਆਬਜ਼ਰਵ ਨਹੀਂ ਕਰ ਪਾਉਂਦੇ ਤੇ ਉਹਨੂੰ ਲੱਗਦਾ ਮੇਰੀ ਮਾਂ ਮੇਰੇ ਲਈ ਤਾਂ ਵਧੀਆ ਹੈ ਬਈ, ਮੈਂ ਤਾਂ ਕਿਸੇ ਉਹਦੇ ਤੋਂ ਕੀ ਲੈਣਾ, ਤੇ ਉਹ ਆਪਣੀ ਵਾਈਫ ਦਾ ਵੀ ਉਨਾ ਹੀ ਅਗੇਂਸਟ ਹੋ ਜਾਂਦਾ।
ਕੀ ਲੈਣਾ। ਹਾਂ, ਮਤਲਬ ਰਿਸ਼ਤੇ ਨੇ ਜਿਹੜੇ ਦੋਨਾਂ ਧਿਰਾਂ ਦੇ ਹਿਸਾਬ
ਦੋਨਾਂ
ਬਿਲਕੁਲ।
ਨਾਲ ਚੱਲਦੇ ਨੇ ਤੇ ਦੋਨਾਂ ਧਿਰਾਂ ਦੇ ਹਿਸਾਬ ਨਾਲ ਟੁੱਟ ਜਾਂਦੇ ਨੇ, ਹਨਾ।
ਪਰ ਇਹ ਵੀ ਹੈ ਨਾ ਜੀ, ਇਹ ਚੀਜ਼ ਵੀ ਹੈ ਨਾ, ਸਮਾਜ ਹੀ ਉਹ ਚੀਜ਼ ਨੂੰ ਤਿਆਰ ਕਰਦਾ ਵੀ ਜਾਂ ਵੀ ਅੱਗੇ ਤੇਰੀ ਸੱਸ ਹੈ।
ਹੂੰ।
ਮਤਲਬ ਮਾਂ ਇਹ ਚੀਜ਼ ਉਹਦੇ ਦਿਮਾਗ 'ਚ ਇੰਨੀ ਕੁ ਪਾ ਦਿੰਦੀ ਹੈ ਵੀ ਸੱਸ ਪਤਾ ਨਹੀਂ ਕੀ
ਹਾਂ, ਜਦੋਂ ਮਾਂ ਹੀ ਸ਼ੁਰੂ ਤੋਂ ਇਹ ਕਰਨ ਲੱਗ ਜਾਂਦੀ ਹੈ ਨਾ।
ਇੱਕ ਚੀਜ਼ ਹੋਰ ਮੈਂ
ਬੰਦੂਕ ਲੈ ਕੇ ਖੜੀ ਹੈ ਅੱਗੇ, ਹਨਾ।
ਹਾਂ ਹਾਂ
ਤਾਂ ਜਾਂ ਕਹਿੰਦੇ ਵੀ
ਇੱਕ ਚੀਜ਼ ਤੇ ਮੈਂ ਹੋਰ ਡਿਸਕਸ ਕਰਨਾ ਚਾਹੂੰਗੀ ਜ਼ਰੂਰ ਕਿ ਜਦੋਂ ਇੱਕ ਧੀ ਜਨਮ ਲੈਂਦੀ ਹੈ ਨਾ, ਤੇ ਮਾਂ ਉਹਨੂੰ ਨਾ ਸ਼ੁਰੂ ਤੋਂ ਹੀ ਪ੍ਰਿਪੇਅਰ ਕਰਨਾ ਸ਼ੁਰੂ ਕਰ ਦਿੰਦੀ ਹੈ।
ਹਾਂ
ਜਿਵੇਂ ਕਹਿ ਦਿੰਦੇ ਆ ਵੀ ਹਮੇਸ਼ਾ ਅਸੀਂ ਸੁਣਦੇ ਆ ਤਾਂ ਬੇਗਾਨੀ ਹੈ, ਬੇਗਾਨੇ ਘਰ ਜਾਣਾ ਹੈ, ਹਨਾ।
ਹਾਂ, ਤੂੰ ਬੇਗਾਨੇ ਘਰੇ ਜਾਣਾ ਹੈ, ਹਾਂ। ਹੂੰ
ਤੇ ਕੁੜੀਆਂ ਦੇ ਨਿੱਕੇ ਨਿੱਕੇ ਚਾਅ ਹੁੰਦੇ ਨੇ, ਸੋਹਣਾ ਬਣਨਾ, ਆਪਣੇ ਆਪ ਨੂੰ ਵਧੀਆ ਦਿਖਾਣਾ, ਵਧੀਆ ਕੱਪੜੇ ਪਾਉਣੇ।
ਹੂੰ ਹੂੰ ਹੂੰ।
ਜਦੋਂ ਕੁੜੀਆਂ ਛੋਟੇ ਹੁੰਦੇ ਤੋਂ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ ਨਾ, ਤੇ ਮਾਵਾਂ ਕਹਿੰਦੀਆਂ ਇਹ ਕੰਮ ਨਹੀਂ ਕਰਨੇ, ਆਪਣੇ ਘਰ ਜਾ ਕੇ ਕਰਿਓ।
ਹਾਂ, ਘਰ ਜਾ ਕੇ ਕਰੀ, ਹਾਂ।
ਇਹ ਸਿੱਖ ਲੈ, ਸੱਸ ਕੀ ਕਹੂਗੀ, ਬੇਗਾਨੇ ਕੀ ਕਹਿਣਗੇ, ਘਰ ਵਾਲਾ ਕੀ
ਹੂੰ।
ਜਾਂ ਸੱਸ ਮੂਹਰੇ ਜਾਈ, ਸੱਸ ਮੂਹਰੇ ਬੋਲੀ
ਕਹੂਗਾ। ਹਾਂ,
ਹਾਂ।
ਇੱਦਾਂ, ਹਨਾ।
ਤੇ ਉਹ ਜਦੋਂ ਇੱਦਾਂ ਕਹਿੰਦੀ ਹੈ ਤੇ ਕੁੜੀ ਉਹ ਚੀਜ਼ ਦਿਮਾਗ 'ਤੇ ਰੱਖ ਕੇ ਚੱਲਦੀ ਹੈ, ਪਰ ਉਹ ਆਪਣੇ ਆਪ ਨੂੰ ਨਾ ਉਸ ਚੀਜ਼ ਲਈ ਹੌਲੀ ਹੌਲੀ ਪ੍ਰਿਪੇਅਰ ਕਰ ਰਹੀ ਹੁੰਦੀ ਹੈ ਵੀ ਮੈਂ ਆਹ ਵੀ ਕੰਮ ਸਿੱਖਣਾ, ਮੈਂ ਆਹ ਵੀ ਸਿੱਖਣਾ, ਆਹ ਵੀ ਸਿੱਖਣਾ, ਆਹ ਵੀ ਸਿੱਖਣਾ, ਆਹ ਵੀ ਜ਼ਰੂਰੀ ਹੈ।
ਹੂੰ। ਕਰ ਰਹੀ ਹੁੰਦੀ ਹੈ।
ਉਹ ਸਿੱਖਦੀ ਸਿੱਖਦੀ ਇੰਨੀ ਕੁ ਜ਼ਿਆਦਾ ਜ਼ਿੰਮੇਵਾਰੀਆਂ ਨੂੰ ਸੰਭਾਲਣ ਲੱਗ ਜਾਂਦੀ, ਉਹ ਆਪਣਾ ਬਚਪਨ, ਆਪਣੀ ਜਵਾਨੀ ਭੁੱਲ ਜਾਂਦੀ ਹੈ, ਕਿਉਂਕਿ ਉਹਦੇ ਦਿਮਾਗ 'ਚ ਇਹ ਹੁੰਦਾ ਕਿ ਮੈਂ ਦੂਜੇ ਘਰ ਜਾਣਾ ਅਤੇ ਮੈਂ ਸ਼ਾਇਦ ਉਹਨੂੰ ਘਰ, ਉਸ ਘਰ ਨੂੰ ਸਵਾਰਾਂਗੀ ਜਾ ਕੇ।
ਹੂੰ। ਭੁੱਲ ਜਾਂਦੀ ਹੈ। ਹੂੰ। ਹਾਂ।
ਜਦੋਂ ਉਹ ਵਿਆਹ ਕਰਕੇ ਦੂਜੇ ਘਰ ਚਲੇ ਜਾਂਦੀ ਹੈ ਅਤੇ ਉੱਥੇ ਕੀ ਬਣ ਜਾਂਦੀ ਹੈ, ਇਹ ਬੇਗਾਨੇ ਘਰੋਂ ਆਈ ਹੈ।
ਹਾਂ, ਘਰੋਂ ਆਈ ਹੈ, ਹਾਂ। ਤੁਹਾਨੂੰ ਪਤਾ ਹੈ ਮਨਦੀਪ ਵੀ ਪਿੰਡਾਂ 'ਚ ਨਾ ਇਹ ਹੁੰਦਾ ਹੈ ਨਾ, ਜਿਵੇਂ ਮੇਰੀ ਦਾਦੀ ਸੱਸ ਸੀ ਹੈ ਨਾ, ਉਹ ਪੰਮਿਆਂ ਦੀ ਸੀ, ਤਾਂ ਉਹਨਾਂ ਨੂੰ ਬਹੁਤ ਬਜ਼ੁਰਗ ਜਿਹੜੀਆਂ ਹੋਰ ਔਰਤਾਂ ਸੀ ਉਹ ਪੰਮਿਆਂ ਵਾਲੀ ਹੈ ਨਾ, ਮਤਲਬ ਹਾਲੇ ਤੱਕ ਵੀ ਉਹ ਪੰਮਿਆਂ ਵਾਲੀ ਹੈ ਨਾ, ਜਿਵੇਂ
ਪੰਮੇ ਵਾਲੀ।
ਹੂੰ
ਮੈਨੂੰ ਕਹਿੰਦੇ ਮਾਨਸਾ ਵਾਲੀ ਹੈ ਨਾ,
ਹੂੰ।
ਹੂੰ
ਉਹ ਮਤਲਬ ਪਿੰਡ ਦਾ ਨਾਮ, ਸ਼ਹਿਰ ਦਾ ਨਾਮ ਉੱਥੇ ਵੀ ਚੱਲੀ ਜਾਂਦਾ ਰਹਿੰਦਾ।
ਹੂੰ ਹੂੰ
ਇਸ ਲਈ ਕੋਈ ਨਹੀਂ ਵੀ ਬੇਗਾਨੇ ਘਰੇ ਜਾਊਗੀ, ਉਹ ਘਰ ਵੀ ਹਮੇਸ਼ਾ ਬੇਗਾਨਾ ਹੀ ਰਹਿੰਦਾ ਹੈ
ਹੂੰ।
ਬੇਗਾਨੇ ਰਹੇ।
ਨਾ, ਆਪਦਾ ਮੰਨਦਾ ਹੀ ਨਹੀਂ।
ਕੁੜੀਆਂ ਦਾ ਕੋਈ ਘਰ ਹੁੰਦਾ ਨਹੀਂ I think.
ਹਾਂ।
ਜਿਸ ਘਰ ਨੂੰ ਸਾਰੀ ਜ਼ਿੰਦਗੀ ਉਹ ਸਵਾਰਦੀ ਹੈ, ਹਨਾ,
ਹਾਂ।
ਪਰ ਅੱਜ ਕੱਲ੍ਹ ਮੰਦੀ
ਜਿਸ ਘਰ ਦਾ ਖਿਆਲ ਰੱਖਦੀ ਹੈ, ਉਹ ਵੀ ਘਰ ਉਹਦਾ ਨਹੀਂ ਹੈ।
ਹਾਂ।
ਸਮਾਂ ਵੀ ਬਦਲ ਰਿਹਾ ਹੈ, ਸਮਾਂ ਬਹੁਤ ਬਦਲ ਰਿਹਾ, ਕਿਉਂਕਿ ਸਾਡਾ ਡਿਪਾਰਟਮੈਂਟ ਹੀ ਇਹੋ ਜਿਹਾ women and child development ਹੈ।
ਹਾਂ, ਸਮਾਂ।
ਲੇਡੀਜ਼ ਸਾਡੇ ਕੋਲ ਆਉਂਦੀਆਂ ਤਾਂ ਮੋਸਟਲੀ ਜਿਹੜੀਆਂ ਦਾਦੀਆਂ ਬੱਚਿਆਂ ਨੂੰ ਲੈ ਕੇ ਆਉਂਦੀਆਂ, ਤਾਂ ਉਹ ਅੱਜ ਕੱਲ੍ਹ ਇਹ ਕਹਿੰਦੀਆਂ ਵੀ ਅਸੀਂ ਸੱਸਾਂ ਮੂਹਰੇ ਵੀ ਟਾਈਮ ਕੱਢਿਆ, ਨੂੰਹਾਂ ਮੂਹਰੇ ਵੀ ਕੱਢਦੇ ਹਾਂ।
ਹੂੰ। ਅਸੀਂ ਨੂੰਹਾਂ ਮੂਹਰੇ, ਹਾਂ, ਉਹਨਾਂ ਦੀ ਆਪਦੀ ਸਮੱਸਿਆ ਹੈ।
ਹਾਂ, ਉਹਨਾਂ ਦੀਆਂ ਵੀ ਪ੍ਰੋਬਲਮਸ ਹੈਗੀਆਂ ਨੇ, ਇਹ ਨਹੀਂ ਹੈਗਾ ਵੀ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ, ਕਿਉਂਕਿ ਉਹ ਖਵਾਉਂਦੀਆਂ ਨਹੀਂ ਆ।
ਹਾਂ। ਹੂੰ। ਅਖਵਾਉਂਦੀਆਂ ਨੇ, ਹਾਂ।
ਹੂੰ
ਵੀ ਜੇ ਮਾਂ ਨੇ ਕਹਿ ਤਾ ਜਾਂ ਸੱਸ ਨੇ ਕਹਿ ਤਾ, ਇੱਕੋ ਹੀ ਗੱਲ ਆ।
ਅਸਲ ਉਹ ਤੁਹਾਡੇ ਵਾਲੀ ਗੱਲ ਵੀ ਸਹਿਣਸ਼ੀਲਤਾ ਹੈ ਨਾ।
ਹਾਂ,
ਸਹਿਣਸ਼ੀਲਤਾ ਘੱਟ ਗਈ।
ਹਾਂ।
ਖਤਮ ਹੋ ਰਹੀ ਹੈ।
ਹਾਂ, ਉਹ ਖਤਮ ਹੋ ਰਹੀ ਹੈ। ਹੂੰ।
ਹਾਂ, ਇਹ ਚੀਜ਼ਾਂ
ਇੱਕ ਮੈਂ ਹੋਰ ਪੁੱਛਣਾ ਚਾਹੂੰਗੀ, ਜਿਹੜਾ ਤੁਹਾਨੂੰ ਲੱਗਦਾ ਵੀ ਨਸ਼ੇ ਪੱਤੇ ਕਰਦੇ ਨੇ ਹਨਾ, ਮਰਦ ਨਸ਼ਾ ਕਰਦਾ, ਦਾਰੂ ਪੀਂਦੇ ਨੇ, ਜਾਂ ਇਹ ਤੇ ਕੀ ਕਹਿਣਾ ਚਾਹੋਗੇ?
ਜੀ।
ਔਖਾ ਕਰਦੇ ਨੇ, ਮਤਲਬ ਕਿ ਪਿੰਡਾਂ 'ਚ ਜਿਵੇਂ ਥੋੜ੍ਹੇ ਦਿਨ ਪਹਿਲਾਂ ਗੱਲ ਹੋਈ ਸੀ ਵੀ ਕੁੜੀਆਂ ਨਹੀਂ ਸਹਿੰਦੀਆਂ ਵੀ ਉਹਦੇ ਘਰ ਵਾਲਾ ਦਾਰੂ ਪੀਵੇ ਹਨਾ, ਪਰ ਕਈ ਵਾਰੀ ਮੁੰਡੇ ਵੀ ਤਾਂ ਜ਼ਿਆਦਤੀ ਕਰ ਜਾਂਦੇ ਨੇ ਹਨਾ, ਥੋੜ੍ਹੀ ਮੋਟੀ ਦਾਰੂ ਪੀਂਦੇ ਪੀਂਦੇ ਫਿਰ ਜ਼ਿਆਦਾ ਹੋ ਜਾਂਦੇ ਨੇ, ਫਿਰ ਕੁੱਟ ਮਾਰ ਤੇ ਹਨਾ।
ਹੂੰ ਹੂੰ ਹੂੰ, ਬਿਲਕੁਲ। ਸ਼ੌਕ ਤੋਂ ਸ਼ੁਰੂ ਹੁੰਦੀ ਹੈ ਇਹ ਚੀਜ਼, ਸ਼ੌਕ ਤੋਂ ਸ਼ੁਰੂ ਹੁੰਦੀ ਹੈ।
ਫਿਰ ਇਹੀ ਡਰ ਉਹਨਾਂ ਨੂੰ ਲੈ ਕੇ ਜਾਂਦਾ ਨਾ ਵੀ ਅੱਜ ਜੇ ਥੋੜ੍ਹੀ ਪੀਂਦਾ ਤਾਂ ਕੱਲ੍ਹ ਨੂੰ ਇਹਨੇ ਜ਼ਿਆਦਾ ਹੋ ਜਾਣਾ।
ਹਾਂ। ਹਾਂ, ਜ਼ਿਆਦਾ ਹੋ ਜਾਣਾ, ਹਾਂ। ਕੱਲੀ ਮੈਨੂੰ ਲੱਗਦਾ ਸ਼ਰਾਬ ਨੂੰ ਤਾਂ ਹੁਣ ਆਪਾਂ ਕਾਂਟੀ ਮਾਰ ਦਈਏ ਵੀ ਸ਼ਰਾਬ ਨੂੰ ਤਾਂ ਆਪਾਂ ਨਸ਼ਾ ਮੰਨਣੋਂ ਹੀ ਹਟ ਗਏ ਨਾ, ਹੋਰ ਵੀ ਬਹੁਤ ਸਾਰੇ
ਇਹ ਚੀਜ਼ ਤਾਂ ਵੀ ਹੈ।
ਬਹੁਤ
ਨਸ਼ੇ ਨੇ।
ਮਤਲਬ ਉਹ ਜਿਹੜੇ ਹੋਰ ਨਸ਼ੇ ਆ ਗਏ, ਉਸ ਚੀਜ਼ ਨੇ ਅੰਦਰ ਡਰ ਪੈਦਾ ਕਰਤਾ ਵੀ
ਸਾਰੀਆਂ ਚੀਜ਼ਾਂ ਨੇ।
ਹੂੰ।
ਇਹ ਥੋੜ੍ਹਾ ਜਿਹਾ ਵੀ ਨਸ਼ਾ ਲੱਗਦਾ ਤਾਂ ਗਾਂਹ ਨਾ ਵੱਧ ਜੇ ਇਹ ਚੀਜ਼।
ਹਾਂ, ਬਸ ਉਹ ਪ੍ਰੋਬਲਮ ਨਾ।
ਹਾਂ, ਉਹ ਨਸ਼ੇ
ਤੁਸੀਂ ਕੀ ਕਹਿਣਾ ਚਾਹੋਗੇ ਵੀ ਔਰਤ ਨੂੰ ਆਪਣੇ ਲਈ ਸਮਾਂ ਕਿੰਨਾ ਕੁ ਕੱਢਣਾ ਚਾਹੀਦਾ?
ਬਹੁਤ ਜ਼ਰੂਰੀ।
ਹਾਂ।
ਜੇ ਉਹ ਆਪ ਖੁਸ਼ ਹੈ ਤਾਂ ਉਹ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ ਵੀ ਖੁਸ਼ੀ ਦੇ ਸਕਦੀ ਹੈ।
ਹੂੰ।
ਉਹ
ਜੇ ਉਹ ਅੰਦਰੋਂ ਟੁੱਟੀ ਹੋਈ ਹੈ ਤਾਂ ਉਹਦੇ ਲਈ ਬਹੁਤ ਔਖਾ ਹੈ ਆਪਣੇ ਪਰਿਵਾਰ ਨੂੰ ਜੋੜ ਕੇ ਰੱਖਣਾ।
ਹਾਂ, ਬਿਲਕੁਲ। ਹੂੰ।
ਤੇ ਉਹੀ ਹੈ ਨਾ ਵੀ ਪਹਿਲਾਂ ਇੱਥੋਂ ਰਿਲੈਕਸ ਹੋਊਗੀ ਉਹ, ਫਿਰ ਸਾਰਾ ਕੁਝ ਸਹੀ ਕਰ ਸਕਦੀ ਹੈ।
ਹੂੰ। ਸਹੀ ਕਰ ਸਕਦੀ ਹੈ, ਨਹੀਂ ਨਹੀਂ।
ਜੇ ਉਹਦੇ ਅੰਦਰ ਹੀ ਮਤਲਬ ਇੰਨਾ ਕੁਝ ਚੱਲ ਰਿਹਾ, ਭੱਜ ਰਿਹਾ, ਤਾਂ ਉਹ ਅੰਦਰੋਂ ਖਿਝੀ ਖਿਝੀ ਜੀ ਰਹਿਣਾ ਹਨਾ, ਨਹੀਂ ਕੰਟਰੋਲ ਕਰ ਸਕਦੀ ਉਹ।
ਹਾਂ। ਹਾਂ, ਫਿਰ
ਪਰ ਇੱਕ
ਫਿਰ ਇਸ ਚੀਜ਼ ਨੂੰ ਕੋਈ
ਮੁਸ਼ਕਲ ਹੈ।
ਔਰਤ ਹੀ ਹੈ,
ਅਬਜ਼ਰਵ ਨਹੀਂ ਕਰਦਾ ਘਰ ਦਾ।
ਹਾਂ।
ਕਹਿੰਦੇ ਵੀ ਘਰ ਨੂੰ ਚਲਾ ਸਕਦੀ ਹੈ, ਸਮੇਟ ਸਕਦੀ ਹੈ, ਜੋੜ ਸਕਦੀ ਹੈ, ਇੱਕ ਔਰਤ ਹੀ ਹੈ, ਬੰਦਾ ਨਹੀਂ ਸਮੇਟ ਸਕਦਾ।
ਹੂੰ। ਹੂੰ। ਹਾਂ, ਬਿਲਕੁਲ। ਜਿਵੇਂ ਉਹ ਨਰਿੰਦਰ ਕਪੂਰ ਨੇ ਕਿਹਾ ਨਾ ਵੀ ਘਰ ਵਾਲੇ ਦੀ ਮੌਤ ਤੋਂ ਬਾਅਦ ਪਤਾ ਲੱਗਦਾ ਉਹਨੇ ਕਿੰਨੇ ਕੰਮ ਸੰਭਾਲੇ ਹੋਏ ਸੀ, ਹਨਾ,
ਹੂੰ।
ਸਵਾਲ ਇਹ ਹੈ।
ਸਾਰੇ ਖਿਲਰ ਜਾਂਦੇ ਆ।
ਤਾਂ ਤੁਸੀਂ ਵੈਸੇ ਤੁਸੀਂ ਐਡੀ ਜ਼ਿੰਦਗੀ ਹੈ ਨਹੀਂ ਤੁਹਾਡੀ, ਮਤਲਬ ਵੱਡੀ ਉਮਰ ਦੇ ਨਹੀਂ ਹੋ, ਫਿਰ ਵੀ ਮੈਂ ਪੁੱਛਣਾ ਚਾਹੂੰਗੀ, ਕੀ ਕਹਿਣਾ ਚਾਹੋਗੇ ਸਮਾਜ ਨੂੰ, ਖਾਸ ਕਰ ਔਰਤਾਂ ਨੂੰ?
ਔਰਤਾਂ ਨੂੰ ਆਪਦੇ ਲਈ ਜਿਉਣ, ਥੋੜ੍ਹਾ ਸਟੈਂਡ ਲੈਣ, ਹੈ ਨਾ, ਇਹ ਵੀ ਹੈ, ਅਤੇ ਘਰ ਦੇ ਵੀ ਉਹਦਾ ਸਪੋਰਟ ਦੇਣ ਜਾਂ ਉਹਨਾਂ ਨੂੰ ਸਮਝਣ, ਇਹ ਜ਼ਰੂਰੀ ਹੈ।
ਹੂੰ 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 ਹੂੰ
ਕਿਉਂਕਿ ਬੱਚੇ ਹੁਣ ਜਿੱਦਾਂ ਆਪਦੇ ਅਕੋਰਡਿੰਗ ਜਿਉਣਾ ਚਾਹੁੰਦੇ, ਉਹ ਵੀ ਸੋਚਣ ਵੀ ਇਹਨਾਂ ਨੇ ਪਹਿਲੀ ਜ਼ਿੰਦਗੀ ਉੱਦਾਂ ਕੱਢ ਲਈ ਹੈ, ਹੈ ਨਾ, ਵੀ ਇਹ ਉਹ ਵੀ ਇੰਜੋਏ ਕਰਵਾ ਸਕਦੇ ਆ ਆਪਦੇ ਪੇਰੈਂਟਸ
ਹੂੰ ਕੱਢ ਲਈ ਹੈ, ਹਾਂ ਹਾਂ
ਤੇ ਪੇਰੈਂਟਸ ਨੂੰ ਇਹ ਵੀ
ਨੂੰ, ਕਰਵਾ ਸਕਦੇ ਆ
ਹਾਂ।
ਚਾਹੀਦਾ ਵੀ ਜਦੋਂ ਉਹ ਕੁੜੀਆਂ 'ਤੇ ਦਬਾਅ ਪਾਉਂਦੇ ਆ ਨਾ ਕਿਸੇ ਚੀਜ਼ ਦਾ, ਵੀ ਆਹ ਕਰਨਾ ਤੇਰਾ ਫਰਜ਼ ਹੈ, ਆਹ ਫਰਜ਼ ਹੈ, ਆਹ ਫਰਜ਼ ਹੈ, ਇਹ ਜੇ ਉਹਨਾਂ ਨੂੰ ਜਦੋਂ ਫਰਜ਼ ਗਿਣਾਏ ਜਾਂਦੇ ਆ ਨਾ ਕੁੜੀਆਂ ਨੂੰ,
ਬੱਚਿਆਂ ਨੂੰ।
ਹੂੰ
ਜੇ ਉਹ ਕਿਤੇ ਗਲਤੀ ਹੁੰਦੀ ਉਹਨਾਂ ਦੀ, ਜੇ ਤੁਸੀਂ ਉਹਨਾਂ ਨੂੰ ਗਲਤੀ 'ਤੇ ਟੋਕਦੇ ਹੋ ਕਿਤੇ ਨਾ ਕਿਤੇ, ਤਾਂ ਉਹਨਾਂ ਦੀ ਚੰਗਿਆਈ ਲਈ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਵੀ ਸਿੱਖੋ।
ਹਾਂ, ਸਿੱਖੋ। ਹੂੰ
ਅਤੇ ਆਪਣੀਆਂ ਧੀਆਂ ਨੂੰ ਮੈਂ ਕਹਿੰਦੀ ਹਾਂ ਕਿ ਪੇਕਿਆਂ ਨੂੰ ਇਹ ਚਾਹੀਦਾ ਕਿ ਆਪਣੀ ਧੀ ਨੂੰ ਆਪਣੇ ਘਰ ਦੇ ਵਿੱਚ ਇੰਨੀ ਕੁ ਖੁਸ਼ੀ ਦਿਓ, ਇੰਨਾ ਕੁ ਸੁੱਖ ਦਿਓ ਕਿ ਉਹਦੇ ਅੰਦਰ ਨਾ ਉਹ ਚੀਜ਼ ਕਿਤੇ ਖਾਲੀਪਨ ਰਹਿ ਨਾ ਜਾਵੇ।
ਹੂੰ ਹਾਂ
ਜਿੱਦਾਂ ਤੁਸੀਂ ਕਹਿ ਦਿੰਦੇ ਹੋ ਵੀ ਬੇਗਾਨੇ ਘਰ ਜਾ ਕੇ ਆਪਣੇ ਚਾਅ ਪੂਰੇ ਕਰੀ, ਆਪਣੇ ਘਰ ਵਾਲੇ ਦੇ ਨਾਲ ਚਾਅ ਪੂਰੇ ਕਰੀ ਜਾਂ ਆਪਣੇ ਘਰ ਸਹੁਰੇ ਜਾ ਕੇ ਚਾਅ ਪੂਰੇ ਕਰੀ।
ਹਾਂ ਹਾਂ ਹਾਂ।
ਕੋਈ ਤੈਅ ਨਹੀਂ ਹੈਗਾ ਵੀ ਉਹਨੂੰ ਸਹੁਰਾ ਘਰ ਕਿਵੇਂ ਦਾ ਮਿਲੂਗਾ, ਉਹਦਾ ਉਹਦਾ ਹਮਸਫਰ ਕਿਵੇਂ ਦਾ ਹੋਊਗਾ, ਉਹਦੇ ਚਾਅ ਪੂਰੇ ਕਰਨ ਯੋਗ ਹੋਊਗਾ ਕਿ ਨਹੀਂ।
ਕਿਵੇਂ ਦਾ ਮਿਲੂਗਾ, ਚਾਅ ਪੂਰੇ ਹੋਣਗੇ ਜਾਂ ਨਹੀਂ? ਹਾਂ ਹਾਂ, ਹੋਊਗਾ ਕਿ ਨਹੀਂ ਹੋਊਗਾ।
ਅਤੇ ਪੇਰੈਂਟਸ ਨੇ ਜਦੋਂ ਇਹ ਸਾਨ ਲਿਆ ਵੀ ਅਸੀਂ ਆਪਣੇ ਜਿੰਦੇ ਜੀ ਜਾਂ ਆਪਣੇ ਜਦ ਤੱਕ ਅਸੀਂ ਕੁੜੀ ਨੂੰ ਸਾਂਭ ਰਹੇ ਹਾਂ, ਅਸੀਂ ਇਹਦੇ ਹਰ ਚਾਅ ਪੂਰਾ ਕਰਨਾ ਵੀ ਬੱਚਾ ਪਿੱਛੇ ਮੁੜ ਕੇ ਨਾ ਦੇਖੇ,
ਹਾਂ। ਹੂੰ ਹਾਂ, ਵੀ ਉਹਦਾ ਕੁਛ ਅਧੂਰਾ ਰਹਿ ਗਿਆ, ਖਾਲੀਪਣ ਰਹਿ ਗਿਆ।
ਕੁਛ ਅਧੂਰਾ ਖਾਲੀਪਨ ਨਾ ਰਹਿ ਜੇ।
ਹਾਂ।
ਅੱਗੇ ਉਹਦੀ ਕਿਸਮਤ ਹੈ ਕਿ ਉਹਨੂੰ ਕਿਵੇਂ ਦਾ ਮਿਲਦਾ ਹੈ ਨਾ, ਪਰ ਹਾਂ ਉਹਨੂੰ ਇਹ ਨਾ ਲੱਗੇ ਯਾਰ ਮੈਂ ਤਾਂ ਆਪਣੇ ਮਾਪਿਆਂ ਦੇ ਘਰ ਵੀ ਚਾਅ ਪੂਰੇ ਨਹੀਂ ਕੀਤੇ ਅਤੇ ਮੇਰੇ ਸਹੁਰਿਆਂ ਦੇ ਘਰ ਵੀ ਮੇਰੇ ਚਾਅ ਪੂਰੇ ਕਰਨ ਵਾਲਾ ਕੋਈ ਨਹੀਂ, ਅਤੇ ਉਹ ਦੱਬੀ ਨਾ ਰਹਿ ਜੇ।
ਹੂੰ ਹੂੰ ਹਾਂ ਹਾਂ।
ਹਾਂ, ਪਰ ਕੁੜੀਆਂ ਦੀ ਵੀ ਜ਼ਿੰਮੇਵਾਰੀ ਹੈ ਵੀ ਚਾਵਾਂ 'ਚ ਇੰਨਾ ਕੁ ਵੀ ਨਾ ਉਲਝ ਜਾਣ, ਹੈ ਨਾ, ਵੀ ਉਹ ਪਿੱਛੇ ਹੀ ਭੁੱਲ
ਹੂੰ
ਹਾਂ ਬਿਲਕੁਲ।
ਜਾਣ।
ਹਾਂ, ਵੀ ਹੋਰ ਵੀ ਸਾਡੇ ਨਾਲ ਕੋਈ ਜੁੜਿਆ ਹੋਇਆ
ਹੋਰ ਜੁੜਿਆ ਹੋਇਆ, ਹਾਂ,
ਜੁੜਿਆ, ਬਿਲਕੁਲ।
ਹੈ ਨਾ। ਹਾਂ,
ਵੀ ਕਿਤੇ ਨਾ ਕਿਤੇ ਤਾਂ ਥੋੜ੍ਹੀ ਮੋਟੀ ਐਡਜਸਟਮੈਂਟ ਹੁੰਦੀ ਹੈ, ਉਹ ਕਰਨੀ ਵੀ ਚਾਹੀਦੀ ਹੈ।
ਹੁੰਦੀ ਹੈ, ਉਹ ਕਰਨੀ ਵੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਹਾਂ, ਬਿਲਕੁਲ।
ਹਾਂ, ਇਹ ਵੀ ਹੈ।
ਬਹੁਤ ਸੋਹਣੀਆਂ ਗੱਲਾਂ, ਮੈਨੂੰ ਲੱਗਦਾ ਕਿਸੇ ਨੂੰ ਕੁਛ ਇਹਨਾਂ ਤੋਂ ਸਿੱਖਣ ਨੂੰ ਮਿਲੂਗਾ। ਬਹੁਤ ਮਿਹਰਬਾਨੀ। ਜੇ ਤੁਹਾਨੂੰ ਸਾਡੀ ਗੱਲਬਾਤ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ ਤੇ ਕਮੈਂਟ 'ਚ ਦੱਸਿਓ ਵੀ ਅਗਰ ਕੁਛ ਹੋਰ ਪੁੱਛਣਾ ਚਾਹੀਏ ਤਾਂ ਕਦੇ ਦੁਬਾਰੇ ਮੌਕਾ ਮਿਲਿਆ ਤਾਂ ਇਹਨਾਂ ਦੋਵਾਂ ਕੁੜੀਆਂ ਨਾਲ ਦੁਬਾਰੇ ਗੱਲਬਾਤ ਕਰਾਂਗੇ। ਮਿਹਰਬਾਨੀ।
Thank you.
ਸਤਿ ਸ਼੍ਰੀ ਅਕਾਲ ਜੀ।